ਹਾਂਜੀ ਬੱਚਿਓ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਕਰਾਂਗੇ ਬੇਟਾ ਮਿਸ਼ਨ ਸਮਰੱਥ ਤਿੰਨ ਪੁਆਇੰਟ ਜ਼ੀਰੋ ਦੋ ਹਜ਼ਾਰ ਪੱਚੀ ਛੱਬੀ ਪੰਜਾਬੀ ਪਾਠ ਅਭਿਆਸ, ਜਿਹੜੀ ਛੇਵੀਂ ਤੋਂ ਲੈ ਕੇ ਅੱਠਵੀਂ ਕਲਾਸ, ਪਤੰਗ। ਠੀਕ ਹੈ, ਅੱਜ ਅਸੀਂ ਪੜ੍ਹਦੇ ਹਾਂ ਪਤੰਗ ਕਹਾਣੀ। ਰੀਤ ਨੇ ਆਪਣਾ ਹੱਥ ਵਧਾ ਕੇ ਮੰਜੇ ਹੇਠੋਂ ਪਤੰਗ ਕੱਢ ਲਿਆ। ਨਾਲ ਹੀ ਉਸ ਨੇ ਡੋਰ ਅਤੇ ਚਰਖੜੀ ਵੀ ਕੱਢ ਲਈ। ਪਤੰਗ ਥੋੜ੍ਹਾ ਹੈਰਾਨ ਹੋਇਆ, ਪਰ ਕੁਝ ਸੋਚ ਕੇ ਖੁਸ਼ ਹੋ ਗਿਆ। ਅੱਜ ਰੀਤ ਦਾ ਭਰਾ ਘਰ ਵਿੱਚ ਨਹੀਂ ਹੈ। ਰੀਤ ਪਤੰਗ ਲੈ ਕੇ ਸਿੱਧੀ ਛੱਤ ਤੇ ਚਲੀ ਗਈ। ਬਾਕੀ ਸਾਰੇ ਦਿਨ ਉਸ ਦਾ ਭਰਾ ਪਤੰਗ ਉਡਾਇਆ ਕਰਦਾ ਸੀ, ਪਰ ਅੱਜ ਰੀਤ ਨੂੰ ਮੌਕਾ ਮਿਲ ਗਿਆ। ਉਹ ਸੋਚ ਰਹੀ ਸੀ ਕਿ ਅੱਜ ਉਹ ਇਕੱਲੀ ਹੀ ਪਤੰਗ ਉਡਾਏਗੀ। ਪਤੰਗ ਵੀ ਖੁਸ਼ ਸੀ, ਕਿਉਂਕਿ ਵੀਰ ਤਾਂ ਅਸਮਾਨ ਵਿੱਚ ਪਤੰਗ ਉਡਾ ਕੇ ਪੇਚੇ ਹੀ ਲਾਉਂਦਾ ਸੀ। ਪਤੰਗ ਨੂੰ ਦੂਜੇ ਪਤੰਗਾਂ ਨਾਲ ਪੇਚੇ ਲਾਉਣਾ ਪਸੰਦ ਨਹੀਂ ਸੀ। ਉਹ ਆਕਾਸ਼ ਵਿੱਚ ਬੱਦਲਾਂ ਵਿੱਚ ਘੁੰਮਣਾ ਅਤੇ ਮਸਤੀ ਕਰਨਾ ਚਾਹੁੰਦਾ ਸੀ। ਪਤੰਗ ਰੀਤ ਦਾ ਹੱਥ ਫੜੀ ਖੁਸ਼ੀ ਨਾਲ ਅਸਮਾਨ ਵਿੱਚ ਉੱਡ ਰਿਹਾ ਸੀ। ਉਹ ਅਸਮਾਨ ਵਿੱਚ ਤੈਰਦੇ ਰੁੱਖਾਂ ਨੂੰ ਪਾਰ ਕਰਦੇ ਪੰਛੀਆਂ ਨਾਲ ਉੱਡ ਰਿਹਾ ਸੀ। ਰੀਤ ਫੁੱਲੀ ਨਹੀਂ ਸਮਾ ਰਹੀ ਸੀ। ਉਹ ਸੋਚਣ ਲੱਗੀ, ਅੱਜ ਤਾਂ ਉਸਦੀ ਬਹੁਤ ਦਿਨਾਂ ਦੀ ਇੱਛਾ ਪੂਰੀ ਹੋ ਗਈ, ਕਿਉਂ ਨਾ ਅਸਮਾਨ 'ਚ ਖੁੱਲ੍ਹਾ ਉਡਾ ਦੇਵਾਂ। ਪਰ ਉਸਨੂੰ ਭਰਾ ਦਾ ਗੁੱਸੇ ਵਾਲਾ ਚਿਹਰਾ ਚੇਤੇ ਆ ਗਿਆ। ਰੀਤ ਸੋਚਾਂ ਵਿੱਚ ਗੁਆਚ ਗਈ। ਪਤੰਗ ਅਸਮਾਨ ਵਿੱਚ ਮਸਤੀ ਕਰ ਰਿਹਾ ਹੈ ਕਰ ਰਿਹਾ ਸੀ। ਰੀਤ ਨੇ ਇੱਕ ਪਲ ਲਈ ਸੋਚਿਆ ਅਤੇ ਅਚਾਨਕ ਪਤੰਗ ਦੀ ਡੋਰ ਨੂੰ ਝਟਕੇ ਨਾਲ ਤੋੜ ਦਿੱਤਾ। ਪਤੰਗ ਉੱਡਦਾ ਉੱਡਦਾ ਚੰਨ ਦੀ ਧਰਤੀ ਤੇ ਚਲਾ ਗਿਆ। ਕਰਦੇ ਹਾਂ ਬੇਟਾ ਪਾਠ ਆਧਾਰਿਤ ਅਭਿਆਸ। ਮਿਲਾਨ ਕਰੋ। ਪਤੰਗ ਡੋਰ, ਅਸਮਾਨ ਨੀਲਾ, ਪੰਛੀ ਉਡਾਣ, ਬੱਦਲ ਮੀਂਹ। ਖਾਲੀ ਥਾਵਾਂ ਭਰੋ। ਨੰਬਰ ਇੱਕ, ਪਤੰਗ ਨੂੰ ਦੂਜੇ ਪਤੰਗਾਂ ਨਾਲ ਪੇਚੇ ਲਾਉਣਾ ਪਸੰਦ ਨਹੀਂ ਸੀ। ਨੰਬਰ ਦੋ, ਪਤੰਗ ਉੱਡਦਾ ਉੱਡਦਾ ਚੰਨ ਦੀ ਧਰਤੀ ਤੇ ਚਲਾ ਗਿਆ। ਨੰਬਰ ਤਿੰਨ, ਰੀਤ ਸੋਚਾਂ ਵਿੱਚ ਗੁਆਚ ਗਈ। ਨੰਬਰ ਚਾਰ, ਰੀਤ ਨੇ ਮੰਜੇ ਹੇਠੋਂ ਪਤੰਗ ਕੱਢ ਲਿਆ। ਨੰਬਰ ਪੰਜ, ਰੀਤ ਸੋਚਾਂ ਵਿੱਚ ਗੁਆਚ ਗਈ। ਬੇਟਾ, ਇਹ ਰਿਪੀਟ ਹੋਈ ਹੈ ਖਾਲੀ ਥਾਂ, ਪਰ ਮੈਂ ਭਰ ਦਿੱਤੀ ਹੈ। ਅੱਗੇ ਪ੍ਰਸ਼ਨਾਂ ਦੇ ਉੱਤਰ ਦਿਓ। ਇਹ ਬੇਟਾ ਅੱਗੇ ਪ੍ਰਸ਼ਨਾਂ ਦੇ ਉੱਤਰ ਦਿੰਦੇ ਆ ਤੁਹਾਨੂੰ। ਰੀਤ ਨੇ ਮੰਜੇ ਹੇਠੋਂ ਕੀ ਕੀ ਕੱਢਿਆ? ਰੀਤ ਦਾ ਭਰਾ ਕੌਣ ਸੀ? ਪਤੰਗ ਖੁਸ਼ ਕਿਉਂ ਸੀ? ਰੀਤ ਨੇ ਪਤੰਗ ਦੀ ਡੋਰ ਕਿਉਂ ਤੋੜੀ? ਨੰਬਰ ਪੰਜ, ਪਤੰਗ ਨੂੰ ਪੇਚੇ ਲਾਉਣ ਦੀ ਥਾਂ ਖੁੱਲ੍ਹੇ ਅਸਮਾਨ ਵਿੱਚ ਉੱਡਣਾ ਕਿਉਂ ਚੰਗਾ ਲੱਗਦਾ ਸੀ? ਇਸ ਦੇ ਉੱਤਰ ਨੇ, ਪ੍ਰਸ਼ਨ ਉੱਤਰ ਨੇ ਇਹ। ਰੀਤ ਨੇ ਮੰਜੇ ਹੇਠੋਂ ਕੀ ਕੱਢਿਆ? ਉੱਤਰ, ਰੀਤ ਨੇ ਮੰਜੇ ਹੇਠੋਂ ਪਤੰਗ, ਡੋਰ ਅਤੇ ਚਰਖੜੀ ਕੱਢ ਲਏ।
ਨੰਬਰ ਦੋ ਪ੍ਰਸ਼ਨ ਹੈ, ਰੀਤ ਦਾ ਭਰਾ ਕੌਣ ਸੀ? ਉਸ ਦਾ ਭਰਾ ਅਸਮਾਨ ਵਿੱਚ ਪਤੰਗ ਉਡਾ ਕੇ ਪੇਚੇ ਲਾਉਂਦਾ ਸੀ। ਨੰਬਰ ਤਿੰਨ, ਪਤੰਗ ਖੁਸ਼ ਕਿਉਂ ਸੀ? ਕਿਉਂਕਿ ਅੱਜ ਰੀਤ ਪਤੰਗ ਨੂੰ ਅਸਮਾਨ ਵਿੱਚ ਉਡਾ ਰਹੀ ਸੀ ਤੇ ਉਸ ਦਾ ਭਰਾ ਪਤੰਗ ਉਡਾ ਕੇ ਅਸਮਾਨ ਵਿੱਚ ਪੇਚੇ ਲਾਉਂਦਾ ਸੀ, ਜਦੋਂ ਕਿ ਪਤੰਗ ਨੂੰ ਸਿਰਫ ਅਸਮਾਨ ਵਿੱਚ ਉੱਡਣਾ ਹੀ ਚੰਗਾ ਲੱਗਦਾ ਸੀ, ਇਸ ਲਈ ਪਤੰਗ ਖੁਸ਼ ਸੀ। ਰੀਤ ਨੇ ਪਤੰਗ ਦੀ ਡੋਰ ਕਿਉਂ ਤੋੜੀ? ਕਿਉਂਕਿ ਪਤੰਗ ਅਸਮਾਨ ਵਿੱਚੋਂ ਮਸਤੀ ਕਰ ਰਿਹਾ ਸੀ। ਨੰਬਰ ਪੰਜ, ਪਤੰਗ ਨੂੰ ਪੇਚੇ ਲਾਉਣ ਦੀ ਥਾਂ ਖੁੱਲ੍ਹੇ ਅਸਮਾਨ ਵਿੱਚ ਉੱਡਣਾ ਕਿਉਂ ਚੰਗਾ ਲੱਗਦਾ ਸੀ? ਉੱਤਰ, ਕਿਉਂਕਿ ਪਤੰਗ ਬੱਦਲਾਂ ਵਿੱਚ ਘੁੰਮਣਾ ਚਾਹੁੰਦਾ ਸੀ ਅਤੇ ਮਸਤੀ ਕਰਨਾ ਚਾਹੁੰਦਾ ਸੀ। ਅੱਗੇ ਬੇਟਾ, ਇਹ ਸਾਡੇ ਪ੍ਰਸ਼ਨ ਉੱਤਰ ਹੋ ਗਏ। ਅੱਗੇ ਨੰਬਰ ਚਾਰ, ਬਚਨ ਬਦਲੋ। ਪਤੰਗ ਪਤੰਗਾਂ, ਬੱਦਲ ਬੱਦਲਾਂ, ਰੁੱਖ ਰੁੱਖਾਂ, ਸੋਚ ਸੋਚਾਂ। ਪੈਰੇ ਅਨੁਸਾਰ ਵਾਕਾਂ ਨੂੰ ਸਹੀ ਤਰਤੀਬ ਕਰੋ। ਬੇਟਾ, ਇਹ ਪੈਰੇ ਦੇ ਜਿਵੇਂ ਆਪਾਂ ਪੈਰਾ ਪੜ੍ਹਿਆਗਾ, ਠੀਕ ਹੈ, ਪਤੰਗ, ਤਾਂ ਉਹਦੇ ਵਿੱਚ ਜਿਹੜਾ ਇਹਨਾਂ ਇਹ ਵਾਕ ਲਿੱਤੇ ਹੋਏ ਨੇ, ਇਹਨਾਂ ਨੂੰ ਦੱਸਣਾਗਾ ਪਹਿਲੇ ਸਭ ਤੋਂ ਪਹਿਲਾਂ ਇਹਨਾਂ ਦੇ ਵਿੱਚੋਂ ਕਿਹੜੀ ਲਾਈਨ ਆਈ ਸੀ ਉਹਦੇ ਵਿੱਚ, ਠੀਕ ਹੈ। ਰੀਤ ਸੋਚਾਂ ਵਿੱਚ ਗੁਆਚ ਗਈ। ਪਤੰਗ ਥੋੜ੍ਹਾ ਹੈਰਾਨ ਹੋਇਆ, ਪਰ ਕੁਝ ਸੋਚ ਕੇ ਖੁਸ਼ ਹੋ ਗਿਆ। ਅੱਜ ਉਸ ਦਾ ਭਰਾ ਘਰ ਵਿੱਚ ਨਹੀਂ ਹੈ। ਰੀਤ ਪਤੰਗ ਲੈ ਕੇ ਸਿੱਧੀ ਕੋਠੇ ਤੇ ਗਈ। ਠੀਕ ਹੈ, ਇਸ ਦੇ ਵਿੱਚ ਪੈਰੇ ਦੇ ਵਿੱਚੋਂ ਜਿਹੜਾ ਪਾਠ ਦੇ ਵਿੱਚੋਂ ਆਪਾਂ ਪੜ੍ਹਿਆ, ਨੰਬਰ ਇੱਕ ਤੇ ਇਹਨਾਂ ਵਿੱਚੋਂ ਇਹ ਲਾਈਨ ਆਈ ਸੀ, ਪਤੰਗ ਥੋੜ੍ਹਾ ਹੈਰਾਨ ਹੋਇਆ ਪਰ ਕੁਝ ਸੋਚ ਕੇ ਖੁਸ਼ ਹੋ ਗਿਆ। ਇਹ ਨੰਬਰ ਇੱਕ ਤੇ ਸੀ, ਮੈਂ ਪਿੱਛੇ ਲਿਖ ਦਿੱਤੇ ਹੈ। ਅੱਜ ਉਸ ਦਾ ਭਰਾ ਘਰ ਵਿੱਚ ਨਹੀਂ ਹੈ, ਇਹ ਨੰਬਰ ਦੋ ਤੇ ਹੈ। ਤਿੰਨ ਨੰਬਰ ਤੇ ਰੀਤ ਪਤੰਗ ਲੈ ਕੇ ਸਿੱਧੀ ਕੋਠੇ ਤੇ ਗਈ। ਚਾਰ ਨੰਬਰ ਤੇ ਰੀਤ ਸੋਚਾਂ ਵਿੱਚ ਗੁਆਚ ਗਈ। ਇਹ ਸੀ ਬੇਟਾ ਅੱਜ ਦੀ ਵੀਡੀਓ ਪਤੰਗ। ਅਸੀਂ ਵਰਕਸ਼ੀਟ ਹੱਲ ਕੀਤੀ ਹੈ ਪੂਰੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।